ਪੂਰੇ ਪੰਜਾਬ ਦੇ ਵਿੱਚ ਜਿੱਥੇ ਕਿਸਾਨ ਵਿਸਾਖੀ ਤੇ ਕਣਕ ਦੀ ਆਮਦ ਦੇ ਉੱਤੇ ਖੁਸ਼ੀਆਂ ਮਨਾ ਰਹੇ ਨੇ, ਉੱਥੇ ਹੀ Bathinda ਦੇ ਪਿੰਡ ਚੁੱਗੇ ਖੁਰਦ ਦੇ ਦੋ ਕਿਸਾਨਾਂ ਦੀਆਂ ਖੁਸ਼ੀਆਂ ਅਚਾਨਕ ਮਾਤਮ ਦੇ ਵਿੱਚ ਤਬਦੀਲ ਹੋ ਗਈਆਂ। ਵਜ੍ਹਾ ਸੀ ਇਹਨਾਂ ਕਿਸਾਨਾਂ ਦੀ ਤੇਈ ਕਿੱਲੇ ਕਣਕ ਦੀ ਫਸਲ ਦਾ ਸੜ ਕੇ ਸੁਆਹ ਹੋ ਜਾਣਾ। ਦਰਅਸਲ Bathinda ਦੇ ਪਿੰਡ ਚੁੱਗੇ ਖੁਰਦ ਵਿੱਚ ਦੋ ਕਿਸਾਨ ਭਰਾਵਾਂ ਦੇ ਖੇਤਾਂ ਵਿੱਚ ਅਚਾਨਕ ਅੱਗ ਲੱਗਣ ਦੇ ਕਾਰਨ ਉਹਨਾਂ ਦੀ ਤਕਰੀਬਨ ਤੇਈ ਕਿੱਲਿਆਂ ਦੇ ਵਿੱਚ ਲੱਗੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ। ਕਿਸਾਨਾਂ ਮੁਤਾਬਕ ਬਿਜਲੀ ਦੀਆਂ ਤਾਰਾਂ 'ਚੋਂ ਨਿਕਲੀ ਚੰਗਿਆੜੀ ਦੇ ਕਾਰਨ ਕਣਕ ਦੀ ਪੱਕੀ ਫਸਲ ਨੂੰ ਅੱਗ ਲੱਗੀ, ਜਦਕਿ ਦੂਜੇ ਦੀ ਪੰਜ ਕਿੱਲਿਆਂ ਦੇ ਵਿੱਚ ਪੱਕੀ ਖੜੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ। ਪਿੰਡ ਵਾਸੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਮੌਕੇ ਤੇ ਅੱਗ ਬੁਝਾਊ ਦਸਤੇ ਨੂੰ ਵੀ ਬੁਲਾਇਆ ਗਿਆ, ਪਰ ਅੱਗ ਇੰਨੀ ਤੇਜ਼ ਸੀ ਤੇਈ ਕਿੱਲਿਆਂ ਤੋਂ ਵੱਧ ਫਸਲ ਦਾ ਨੁਕਸਾਨ ਕੀਤਾ।
ਇਹ ਜੀ ਲਾਈਟ ਆਈ ਸੀਗੀ, ਲਾਈਟ ਦੇ ਕਾਰਨ ਅੱਗ ਲੱਗ ਗਈ ਜੀ। ਆ ਨੁਕਸਾਨ ਜੀ ਪੰਜ ਕਿੱਲੇ ਤਾਂ ਮੇਰੇ ਸੀਗੇ ਜੀ ਤੇ ਸਤਾਰਾਂ ਅਠਾਰਾਂ ਕਿੱਲਿਆਂ ਦਾ ਸਾਰਾ ਨੁਕਸਾਨ ਹੋਇਆ ਜੀ। ਕੁਛ ਮੇਰੇ ਗੁਰਜੰਟ ਸਿੰਘ ਪ੍ਰਧਾਨ ਜੀ ਦੇ ਗੁਆਂਢੀਆਂ ਦਾ ਹੋਇਆ ਜੀ। ਇਸ ਕਰਕੇ ਮਤਲਬ ਅੱਗ ਇਹਦੀ ਲਾਈਟ ਦੇ ਕਾਰਨ ਲੱਗ ਗਈ।
ਘਟਨਾ ਤੋਂ ਬਾਅਦ ਮੌਕੇ ਉੱਤੇ ਪਹੁੰਚੇ ਤਹਿਸੀਲਦਾਰ ਨੇ ਅੱਗ ਦੇ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਤੇ ਨਾਲ ਹੀ ਭਰੋਸਾ ਦਿਵਾਇਆ ਕਿ ਪੀੜਤ ਕਿਸਾਨਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਅਸੀਂ ਯਾਨੀ ਕਿ ਮੌਕੇ ਜਦੋਂ ਵੀ ਸਾਨੂੰ ਪਤਾ ਲੱਗਾ, ਅਸੀਂ ਮੌਕੇ 'ਤੇ ਪਹੁੰਚੇ। ਮੌਕੇ 'ਤੇ ਫਾਇਰ ਬ੍ਰਿਗੇਡ ਯਾਨੀ ਕਿ ਪਹੁੰਚ ਚੁੱਕੀ ਸੀਗੀ, ਅੱਗ 'ਤੇ ਕੰਟਰੋਲ ਹੋ ਚੁੱਕਾ ਸੀਗਾ। ਲਗਭਗ ਦੋ ਜ਼ਿਮੀਂਦਾਰਾਂ ਦਾ ਜਿਨ੍ਹਾਂ ਦਾ ਅਸੀਂ ਗੱਲਬਾਤ ਕੀਤੀ ਆ, ਉਹ ਗੁਰਜੰਟ ਸਿੰਘ ਪੁੱਤਰ ਹਰਚੰਦ ਸਿੰਘ, ਰਣਜੋਤ ਸਿੰਘ ਪੁੱਤਰ ਹਰਚੰਦ, ਉਹਨਾਂ ਦੀ ਲਗਭਗ ਯਾਨੀ ਕਿ ਤੇਈ ਚੌਵੀ ਏਕੜ ਕਣਕ ਜਿਹੜੀ ਆ ਸੜ ਕੇ ਸੁਆਹ ਹੋ ਗਈ ਆ। ਉਹਦੀ ਅਸੀਂ ਸਰਕਾਰ ਨੂੰ ਰਿਪੋਰਟ ਭੇਜ ਦੇਵਾਂਗੇ ਜਲਦੀ।